ਅੱਜ ਇੱਕ ਹੋਰ ਨਵਾਂ ਖੜਾਕੇਦਾਰ ਵਲੌਗ ਲਿਆਉਣ ਲੱਗਾ। ਮੈਂ ਪਹੁੰਚਾ ਮਿਊਨਿਕ ਟ੍ਰੇਨ ਸਟੇਸ਼ਨ, ਮੈਂ ਚੱਲਾਂ ਸਾਲਜ਼ਬਰਗ, ਆਸਟਰੀਆ। ਆਸਟ੍ਰੇਲੀਆ ਨਹੀਂ, ਆਸਟਰੀਆ, ਇੱਕ ਛੋਟਾ ਮੁਲਕ ਹੈ ਜਰਮਨੀ ਦੇ ਨਾਲ। ਤਾਂ ਆਹ ਦੇਖੋ ਟ੍ਰੇਨ, ਆਹ ਖੜਾਕੇਦਾਰ ਟ੍ਰੇਨ ਆ ਜਿੱਥੇ ਜਾਣਾ। ਤਾਂ 1 ਘੰਟਾ ਲੱਗਦਾ 50 ਮਿੰਟ ਦੀ ਜਰਨੀ ਹੈ ਦਾ ਸਫ਼ਰ ਆ। ਤਾਂ ਦੇਖਦੇ ਹਾਂ ਆਹ ਸਫ਼ਰ ਕਿੱਦਾਂ ਰਹਿੰਦਾ ਆ। ਤਾਂ ਸੀਟਾਂ ਤਾਂ ਬਾਹਰੋਂ ਤਾਂ ਠੀਕ ਠੀਕ ਹੀ ਲੱਗਦੀਆਂ ਆ, ਅੰਦਰ ਜਾ ਕੇ ਪਤਾ ਲੱਗਣਾ। ਖਾਣਾ ਪੀਣਾ ਸਾਡਾ ਤਿਆਰ ਆ। ਦੇਖੋ ਸਾਡੀ ਜਰਨੀ ਲਈ ਕੁਰਸੀਆਂ ਇੱਦਾਂ ਦੀਆਂ ਆ। ਆਮ ਟ੍ਰੇਨ ਆ ਵੈਸੇ, ਕੋਈ ਇੱਦਾਂ ਦੀ ਨਹੀਂ ਹੈ ਜਿੱਥੇ ਵਧੀਆ ਬੁਲਟ ਟ੍ਰੇਨ ਵਾਂਗੂ। ਆਪਣਾ ਖਾਣਾ, ਪੇਸਟਰੀ, ਤਾਂ ਇੱਕ ਕਾਫੀ ਲਿਆਂਦੀ ਹੈ। ਕਾਫੀ ਤਾਂ ਅੱਜ ਤਾਂ ਗਰਮ ਆ, ਠੀਕ ਆ। ਆ ਪਹਿਲਾਂ ਖਾ ਕੇ ਦੇਖਦੇ ਹਾਂ। ਸਾਡੀ ਜਰਨੀ ਇਹਦੇ ਨਾਲ ਸ਼ੁਰੂ ਹੁੰਦੀ। ਇੱਥੇ ਵੈਸੇ ਛੋਟੇ ਜਿਹੇ ਸਟੇਸ਼ਨਸ ਬਹੁਤ ਆਉਂਦੇ ਆ, ਜਿੱਥੇ ਤੁਹਾਨੂੰ ਛੋਟੇ ਛੋਟੇ ਜਿਹੇ ਪਿੰਡ ਦਿਸਦੇ ਆ। ਦੇਖੋ ਘਰ ਦਿਸਦੇ ਛੋਟੇ ਛੋਟੇ ਜਿਹੇ, ਸਟੇਸ਼ਨ ਵੀ ਬਹੁਤ ਛੋਟਾ ਛੋਟਾ ਜਿਹਾ ਪਿੰਡ ਆ। ਖੂਬਸੂਰਤੀ ਦੇਖੋ। ਘੰਟੇ ਕੁ ਦਾ ਸਫ਼ਰ ਹੋ ਗਿਆ, ਤਾਂ ਹੁਣ ਅਸੀਂ ਛੋਟੇ ਛੋਟੇ ਪਿੰਡਾਂ ਦੇ ਵਿੱਚ ਜਾਂਦੇ ਹਾਂ। ਆਹ ਦੇਖੋ ਗਰਾਊਂਡ ਵੀ ਹੈਗਾ, ਫੁੱਟਬਾਲ ਦਾ ਗਰਾਊਂਡ। ਇੱਕ ਹਾਲ ਵੀ ਦਿਸਿਆ ਇੱਕ। ਬਿਲਡਿੰਗਸ ਦੇਖੋ ਕਿੱਦਾਂ ਦੀਆਂ ਆ। ਘੋੜੇ, ਆਹ ਦੇਖੋ ਘੋੜੇ, ਵਾਹ ਜੀ ਵਾਹ। ਹੁਣ ਅਸੀਂ ਵੈਸੇ ਅਸਲ ਪਿੰਡਾਂ ਦੇ ਵਿੱਚ ਆ ਗਏ ਹਾਂ। ਤਾਂ ਇੱਥੇ ਬਸ ਇੱਦਾਂ ਦਾ ਮਾਹੌਲ ਹੀ ਬਸ ਮਿਲਣਾ, ਪਿੰਡਾਂ ਵਾਲਾ ਮਾਹੌਲ। ਤਾਂ ਘੰਟੇ ਕੁ ਦਾ ਸਫ਼ਰ, ਹੋਰ ਮੈਨੂੰ ਲੱਗਦਾ 45 ਕੁ ਮਿੰਟ ਰਹਿ ਗਏ ਹੋਣੇ ਆ। ਹੁਣ ਬਸ ਇੱਦਾਂ ਦੀ ਜਗ੍ਹਾ 'ਤੇ ਹੀ ਜਾਣਾ ਆ। ਆਹ ਛੋਟੇ ਛੋਟੇ ਜਿਹੇ ਪਿੰਡ ਦਿਸਦੇ ਆ। ਦੇਖੋ ਹੋਰ ਚਰਚ ਵੀ ਦੇਖੋ ਇੱਥੇ ਦਿਸਦੀ ਹੈ। ਵਾਹ ਜੀ ਵਾਹ। ਆਹ ਫਾਰਮਿੰਗ ਦਾ ਇਲਾਕਾ ਹੈ, ਇੱਥੇ ਖੇਤੀ ਹੁੰਦੀ, ਖੇਤੀਬਾੜੀ।
ਸਟੇਸ਼ਨ ਤੇ ਪਹੁੰਚ ਵੀ ਗਏ ਤਾਂ ਤੁਰ ਵੀ ਪਏ ਆ। ਦੇਖੋ, ਹਰਾ ਰੰਗ ਇਹਨਾਂ ਨੇ ਕੀਤਾ, ਛੱਤ ਵੀ ਹਰੀ। ਛੋਟਾ ਜਿਹਾ ਪਿੰਡ ਆ ਤਾਂ ਇੱਥੇ ਲੋਕੀ ਕਾਫੀ ਇੱਥੇ ਉਤਰੇ ਆ। ਟ੍ਰੇਨ ਥੋੜੀ ਖਾਲੀ ਹੋ ਗਈ ਇੱਥੇ ਤਾਂ ਮੈਨੂੰ ਲੱਗਦਾ ਇੱਥੇ ਸਾਈਕਲ ਆਪਣੇ ਲਿਆਂਦੇ ਲੋਕਾਂ ਨੇ ਤਾਂ ਤੁਰਨ ਫਿਰਨ ਲਈ ਇੱਥੇ ਆਏ ਆ। ਇੱਕ ਗੱਲ, ਇੱਥੇ ਕਾਫੀ ਲੇਕ ਵੀ ਮਿਲਦੇ, ਇੱਥੇ ਹਰਿਆਲੀ ਕਾਫੀ ਆ, ਲੇਕਸ ਹੈਗੇ ਆ। ਬਿਲਡਿੰਗਾਂ ਦੇਖੋ, ਇਹਨਾਂ ਦਾ ਕੈਰੈਕਟਰ ਆ। ਦੇਖੋ, ਅਗਲੇ ਸਟੇਸ਼ਨ ਤੇ ਵੀ ਪਹੁੰਚ ਗਏ ਆ ਤਾਂ ਇੱਕ ਬੰਦਾ ਆਪਣੇ ਸਾਈਕਲ ਤਾਂ ਕੁੱਤੇ ਨਾਲ ਆ ਬਸ, ਹੋਰ ਕੋਈ ਨਹੀਂ ਦੀਂਦਾ ਇੱਥੇ। ਕੋਈ ਉਤਰਿਆ ਵੀ ਨਹੀਂ ਇੱਥੇ ਜਾਣ ਲਈ। ਆਹ ਦੇਖ, ਬਜ਼ੁਰਗ ਕਿਸ ਨੂੰ ਮਿਲਣ ਆਏ ਆ। ਪਹੁੰਚ ਗਏ ਸਾਲਜ਼ਬਰਗ ਸਟੇਸ਼ਨ। ਤਾਂ ਆਹ ਸੀਗੀ ਟ੍ਰੇਨ ਮਿਊਨਿਕ ਤੋਂ ਆਈ ਆ। ਤਾਂ ਟ੍ਰੇਨ ਸਟੇਸ਼ਨ ਵੀ ਕਿੰਨਾ ਖੂਬਸੂਰਤ ਲੱਗਦਾ ਹੈ। ਤਾਂ ਸਾਲਜ਼ਬਰਗ ਇੱਕ ਤਕੜਾ ਸ਼ਹਿਰ ਆ ਆਸਟਰੀਆ 'ਚ, ਬਹੁਤ ਖੂਬਸੂਰਤ ਆ। ਬਾਹਰ ਜਾ ਕੇ ਦੇਖਦੇ ਆ ਇਹਦੀ ਖੂਬਸੂਰਤੀ ਵੀ, ਕਿਉਂਕਿ ਪਿੰਡ ਤਾਂ ਬਹੁਤ ਦੇਖ ਲਏ ਅੱਜ ਜਿਹੜੇ ਖੂਬਸੂਰਤ ਸੀਗੇ। ਤਾਂ ਮਿਊਨਿਕ ਟ੍ਰੇਨ ਸਟੇਸ਼ਨ ਨਾਲੋਂ ਤਾਂ ਵਧੀਆ ਆ। ਮਿਊਨਿਕ ਦਾ ਸਟੇਸ਼ਨ ਤਾਂ ਇੱਥੇ ਰੌਲਾ ਰੱਪਾ ਜ਼ਿਆਦਾ ਆ, ਚੰਗਾ ਬਿਜ਼ੀ। ਤਾਂ ਇਹ ਸੋਹਣਾ ਲੱਗਦਾ ਵੈਸੇ ਵੀ ਸਟੇਸ਼ਨ ਦੇ ਨਾਲ ਸ਼ਾਪਿੰਗ ਸੈਂਟਰ ਜੁੜਿਆ ਆ। ਤਕਰੀਬਨ ਮੈਂ ਦੇਖਿਆ ਜਰਮਨੀ, ਆਸਟਰੀਆ 'ਚ ਸਟੇਸ਼ਨਸ ਦੇ ਨਾਲ ਸ਼ਾਪਿੰਗ ਸੈਂਟਰ ਬਹੁਤ ਜੁੜੇ ਹੋਏ ਆ, ਤਾਂ ਕਾਫੀ ਵਧੀਆ ਲੱਗਦੇ ਆ। ਸੋ ਪਹੁੰਚ ਗਿਆ ਸਾਲਜ਼ਬਰਗ। ਤਾਂ ਆ ਸੀਗਾ ਮੇਰਾ ਟ੍ਰੇਨ ਜਰਨੀ ਦਾ ਵਲੌਗ। ਆ ਦੇਖ ਸਟੇਸ਼ਨ, ਆ ਵੀ ਸਟੇਸ਼ਨ ਸੋਹਣਾ ਲੱਗਦਾ। ਮੇਨ ਸਟੇਸ਼ਨ ਕਾਫੀ ਅੱਜ ਕੱਲ੍ਹ ਮਾਡਰਨ ਬਿਲਡਿੰਗਸ ਹੁੰਦੀਆਂ, ਨਵੀਆਂ ਤਰ੍ਹਾਂ ਦੀਆਂ ਬਿਲਡਿੰਗਸ, ਕੋਈ ਕੈਰੈਕਟਰ ਨਹੀਂ ਹੁੰਦਾ ਹੈ, ਪਰ ਇਹਦਾ ਕੈਰੈਕਟਰ ਕਾਫੀ ਹੈ। ਤਾਂ ਰਸਤੇ ਛੋਟੇ ਜਿਹੇ ਪਿੰਡ, ਛੋਟੇ ਜਿਹੇ ਸ਼ਹਿਰ ਦੇਖੇ, ਫਾਰਮਿੰਗ ਦਾ ਇਲਾਕਾ, ਖੇਤੀ ਦਾ ਇਲਾਕਾ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਦਾਂ ਦੀਆਂ ਜਗ੍ਹਾ ਆ ਕੇ ਦੇਖੋ। ਰੱਬ ਰਾਖਾ।